ਅਸੀਂ ਚਾਹੁੰਦੇ ਹਾਂ ਕਿ ਸਾਡਾ ਮਨ ਰੰਗਿਆ ਜਾਵੇ ਨਾਮ ਰੰਗ ਦੇ ਨਾਲ, ਪਰ ਆਪਣਾ ਮਨ ਅਸੀਂ ਕਦੇ ਗੁਰੂ ਕੇ ਚਰਨਾਂ 'ਚ ਭੇਟਾ ਕੀਤਾ ਹੀ ਨਹੀਂ। ਅਸੀਂ ਹੋਰ ਚੀਜ਼ਾਂ ਭੇਟਾ ਕਰਦੇ ਹਾਂ ਗੁਰੂ ਕੀ ਕਿਰਪਾ ਨਾਲ, ਉਹ ਵੀ ਕੋਈ ਫੁੱਲ, ਕੋਈ ਰੁਮਾਲਾ, ਕੋਈ ਪੈਸਾ ਧੇਲਾ, ਜੋ ਭੇਟਾ ਕਰਦੇ ਹਾਂ ਗੁਰੂ ਕੇ ਪਿਆਰਿਓ, ਕਦੇ ਜਾਣ ਲੱਗਿਆ ਇੱਥੋਂ ਕੋਈ ਚੁੱਕ ਕੇ ਵਾਪਸ ਲਿਜਾਵੇਗਾ? ਕਿਸੇ ਨੇ ਵੀ ਨਹੀਂ ਲਿਜਾਣਾ। ਪਰ ਸਿਰ ਅਸੀਂ ਗੁਰੂ ਕੇ ਚਰਨਾਂ 'ਚ ਭੇਟਾ ਕਰ ਦਿੰਦੇ ਹਾਂ। ਅੰਮ੍ਰਿਤ ਛਕਣ ਤੋਂ ਉਦੋਂ ਤੋਂ ਹੀ ਕੀਤਾ, ਪਰ ਗੁਰੂ ਗ੍ਰੰਥ ਸਾਹਿਬ ਜੀ ਨੂੰ ਨਿਤ ਭੇਟਾ ਕਰਦੇ ਆ। ਪਰ ਇਹ ਜਦੋਂ ਸਿਰੋਂ ਤਾਂਹ ਚੱਕ ਲੈਂਦੇ ਆ ਤਾਂ ਮਨ ਨਾਲ ਹੀ ਤੇ ਆਪਣੀ ਬੁੱਧ ਤੇ ਅਕਲ ਵੀ ਨਾਲ ਹੀ ਚੱਕ ਲੈਂਦੇ ਆ। ਕਹਿੰਦੇ ਸੱਚੇ ਪਾਤਸ਼ਾਹ ਤੇਰੀ ਮੱਤ ਅਸੀਂ ਨਹੀਂ ਲੈਣੀ। ਤੁਸੀਂ ਤਾਂ ਕਹਿੰਦੇ ਹੋ ਕਿ ਸ਼ਰਾਬ ਨਾ ਪੀਓ ਤੇ ਅਸੀਂ ਹਟਣਾ ਨਹੀਂ। ਤੁਸੀਂ ਕਹਿੰਦੇ ਹੋ ਦਾੜ੍ਹਾ ਕੇਸ ਮੁਨਾਓ ਨਾ ਤੇ ਅਸੀਂ ਹਟਣਾ ਨਹੀਂ। ਤੁਸੀਂ ਕਹਿੰਦੇ ਹੋ ਝੂਠ ਨਾ ਬੋਲੋ ਤੇ ਅਸੀਂ ਨਿਤ ਬੋਲਣਾ ਹੈ। ਫਿਰ ਉਹ ਸਤਿਗੁਰੂ ਜੀ ਨੂੰ ਮਨ ਦਿੱਤਾ ਤਾਂ ਨਾ ਨਾ ਮਹਾਰਾਜ ਇਹ ਸੌਦਾ ਨਹੀਂ ਤੁਹਾਡੇ ਨਾਲ ਸਾਡਾ ਪੁੱਗਦਾ, ਤੇ ਮਨ ਸਾਡਾ ਰੰਗ ਦਿਓ। ਮਹਾਰਾਜ ਕਹਿੰਦੇ ਨੇ ਫਿਰ ਮਨ ਵੀ ਨਹੀਂ ਰੰਗਿਆ ਜਾਣਾ। ਮਨ ਸਾਨੂੰ ਦੇ ਦੇ ਤੇ ਅਸੀਂ ਸਾਧ ਸੰਗਤ ਰੂਪੀ ਮੱਟੀ ਵਿੱਚ ਇਹਨੂੰ ਪਾਵਾਂਗੇ, ਪ੍ਰੇਮ ਦਾ ਪਾਵਾਂਗੇ ਜਲ, ਨਾਮ ਦਾ ਪਾਵਾਂਗੇ ਰੰਗ, ਤਪ ਦੀ ਬਾਲਾਂਗੇ ਅਗਨੀ, ਪ੍ਰੇਮ ਦਾ ਪਾਵਾਂਗੇ ਵਿੱਚ ਤੇਲ, ਐਡਾ ਸੋਹਣਾ ਗਾੜ੍ਹਾ ਚੂਹ ਚੂਹਾ ਰੰਗ ਚਾੜ੍ਹ ਦਿਆਂਗੇ। ਤਾਰ ਤਾਰ ਵਿੱਚ ਚੜ੍ਹ ਜਾਵੇ, ਬਸਤਰ ਨਹੀਂ ਫਟਦਾ। ਤੇਰੇ ਸਵਾਸ ਸਵਾਸ ਵਿੱਚ ਇਹ ਰੰਗ ਚੜ੍ਹ ਜਾਵੇਗਾ। ਆਰੇ ਨਾਲ ਚੀਰਿਆ ਜਾਵੇਗਾ, ਨਹੀਂ ਉਤਰੇਗਾ। ਅੰਗ ਅੰਗ ਕੱਟਿਆ ਜਾਵੇਗਾ, ਨਹੀਂ ਉਤਰੇਗਾ। ਕਾਇਆ ਕਾਪਰ ਚੀਰ ਬਹੁ ਫਾਰੇ, ਹਰ ਰੰਗ ਨਾ ਲਹੈ ਸੁਭਾਗਾ। ਚੌਥੇ ਪਾਤਸ਼ਾਹੀ ਦੇ ਪਵਿੱਤਰ ਸ੍ਰੀ ਮੁਖ ਵਾਕ ਹਨ। ਸੋ ਖਾਲਸਾ ਜੀ, ਅਸੀਂ ਮਨ ਗੁਰੂ ਕੇ ਚਰਨਾਂ 'ਚ ਭੇਟਾ ਕੀਤਾ ਹੀ ਨਹੀਂ ਕਦੇ। ਮਨ ਵੇਚੈ ਸਤਿਗੁਰ ਕੈ ਪਾਸ, ਤੇ ਸੇਵਕ ਕੇ ਕਾਰਜ ਰਾਸ। ਮਨ ਮਤ ਮਨ ਮਰਜੀ ਮਨ ਮੁਖਤਾਈ ਖੁਦ ਪਸਿੰਦੀ ਛੱਡ ਕੇ ਗੁਰੂ ਕੀ ਮੱਤ ਸਿੱਖਿਆ ਗ੍ਰਹਿਣ ਕਰੀਏ, ਤਾਂ ਹੀ ਸਾਡਾ ਮਨ ਰੰਗਿਆ ਜਾਵੇਗਾ। ਮਨ ਨੂੰ ਚੂਹ ਚੂਹਾ ਗਾੜ੍ਹਾ ਰੰਗ ਲੱਗ ਜਾਵੇਗਾ।